1983 ਦੇ ਵਿੱਚ ਕੋਈ ਚੋਰੂ ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕੀਤੇ ਸੀ, ਉਦੋਂ ਵੀ ਤੁਹਾਡੇ ਤੇ ਪਰਚਾ ਦਰਜ ਹੋਇਆ ਸੀ ਕੋਈ?
ਜੀ ਬਿਲਕੁਲ। 83 ਦੀ ਗੱਲ ਹੈ, ਮੈਂ ਉਦੋਂ ਛੋਟਾ ਸੀਗਾ। ਚੂਰੂ ਸਾਡੇ ਇੱਕ ਜ਼ਿਲ੍ਹਾ ਹੈ ਗੰਗਾਨਗਰ ਰਾਜਸਥਾਨ 'ਚ, ਉੱਥੇ ਉਹਨਾਂ ਨੇ ਗੁਰਦੁਆਰੇ ਨੂੰ ਅੱਗ ਲਗਾ ਦਿੱਤੀ ਤੇ ਉੱਥੇ ਲਿਖ ਕੇ ਲਾਤਾ ਦੀਵਾਰਾਂ ਤੇ ਵੀ ਜਿਹੜੇ ਸਿੱਖ ਨਿਕਲ ਜਾਓ, ਸਾਰੇ ਸਿੱਖ ਅਸੀਂ ਮਾਰ ਦਾਂਗੇ। 83 ਦੀ ਗੱਲ ਹੈ, ਜਿਹਦੇ ਬਾਅਦ ਸੰਤਾਂ ਦਾ ਬਿਆਨ ਨਹੀਂ ਚੱਲਦਾ ਵੀ ਇੱਕ ਦੇ ਸਿੱਖ ਕਿੰਨੇ ਕਿੰਨੇ ਆਉਂਦੇ ਆ, ਉਹਦੇ ਰਿਐਕਸ਼ਨ ਬਿਆਨ ਸੀ ਸੰਤਾਂ ਦਾ। ਜੋ ਸਾਨੂੰ ਪਤਾ ਲੱਗਿਆ, ਅਸੀਂ ਗੰਗਾਨਗਰ ਚੱਲੇ ਉੱਥੇ ਚੂਰੂ ਨੂੰ ਵੀ ਅਸੀਂ ਆ ਰਹੇ ਹਾਂ, ਵੀ ਸਾਡਾ ਦੇਸ਼ ਹੈ, ਇਹ ਦੇਸ਼ ਕਿਸੇ ਦੇ ਬਾਪ ਦੀ ਬਬੂਤੀ ਨਹੀਂ ਹੈਗੀ, ਜਗੀਰ ਨਹੀਂ ਹੈਗੀ ਜੀ, ਇਹ ਦੇਸ਼ ਸਾਡਾ ਹੈ।
ਬਿਲਕੁਲ।
ਸਾਡੇ ਬਾਬੇ ਦਾਦੇ ਨੇ ਮਾਰੀਆਂ ਤੇਗਾਂ ਦਾ ਸਦਕਾ ਦੇਸ਼ ਆਜ਼ਾਦ ਹੋਇਆ। ਤੂੰ ਤਾਂ ਚੀਜ਼ ਨੂੰ ਖੂਨ ਲੱਗਦੇ ਸ਼ਹੀਦਾਂ ਦੀ ਤਾਰ ਖੜੇ ਹੋ ਰਹੇ ਹੋ ਆ ਕੇ। ਅਸੀਂ ਤਾਂ 90% ਕੁਰਬਾਨੀਆਂ ਕੀਤੀਆਂ। ਅਸੀਂ ਫਿਰ ਗੰਗਾਨਗਰ ਤੋਂ ਚੱਲੇ ਜੀ, ਚੈਲੰਜ ਕਰਕੇ ਵੀ ਅਸੀਂ ਆ ਰਹੇ, ਸਾਨੂੰ ਕੱਢ ਕੇ ਵਿਖਾਓ ਉੱਥੇ ਚੂਰੂ ਸ਼ਹਿਰ 'ਚ।
ਚੋਰੂ ਸ਼ਹਿਰ ਨੂੰ। ਚੋਰੂ, ਚੋਰੂ।
ਜੀ। ਫਿਰ ਸਾਦੁਲ ਸ਼ਹਿਰ ਸਟੇਸ਼ਨ ਤੇ ਉੱਥੇ ਜਿਹੜੇ ਇਹ ਹਿੰਦੂ ਸੰਗਠਨ ਹੈ ਉਹ ਇਕੱਠੇ ਹੋਏ ਸੀਗੇ ਜੀ। ਉੱਥੇ ਸਾਡੀ ਲੜਾਈ ਹੋਈ, ਉਹਨਾਂ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਜਾਣ ਤੇ ਵੀ ਅਸੀਂ ਜਾਵਾਂਗੇ ਜਾਵਾਂਗੇ ਜੀ ਉੱਥੇ ਜ਼ਰੂਰ। ਸਾਡੀ ਲੜਾਈ ਉੱਥੇ, ਉਹ ਸਾਡੀ ਲੜਾਈ ਵੀ ਬੜੀ ਇਤਿਹਾਸਕ ਲੜਾਈ ਸੀ। 6 ਘੰਟੇ ਸਾਡੀ ਲੜਾਈ ਚੱਲੀ ਜੀ। ਅਸੀਂ 15 ਜਣੇ ਸੀਗੇ ਤੇ ਪੂਰਾ ਵੱਡਾ ਵਗ ਸੀ ਪੂਰਾ ਜੀ ਉਹਨਾਂ ਦਾ, ਸਿੱਖ ਵਿਰੋਧੀ ਤਾਕਤਾਂ ਦਾ। ਅਸੀਂ ਉਹ ਟ੍ਰੇਨ 'ਚ ਜਿਹੜੇ ਜਾ ਰਹੇ ਸੀਗੇ, ਈਵਨ ਉਹਨਾਂ ਨੇ ਟ੍ਰੇਨ ਵੀ ਅੱਗੋਂ ਵੀ ਡੱਬੇ ਕੱਟਤੇ, ਪਿੱਛੋਂ ਵੀ ਕੱਟਤੇ ਡੱਬੇ, ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਬਾਹਰੋਂ ਡੱਬਾ ਸਾਰਾ ਤੋੜਤਾ, ਡੱਬੇ ਦਾ ਪਾੜ ਵੀ ਪਾਤਾ ਸਬਲਾ ਉਹਨਾਂ ਨੇ। ਤੇ ਅਸੀਂ ਅੰਦਰ ਸੀਗੇ। ਹੁਣ ਜਿਹੜੇ ਪਾੜ 'ਚ ਬੰਦਾ ਇੱਕ ਹੀ ਅੰਦਰ ਲੰਘਣਾ ਸੀਗਾ, ਭੀੜ ਤਾਂ ਵੜ ਨਹੀਂ ਸਕਦੀ ਸੀਗੀ। ਸੋ ਅਸੀਂ 6 ਘੰਟੇ ਲੜਦੇ ਰਹੇ ਜੀ। 6 ਘੰਟੇ ਬਾਅਦ ਪੁਲਿਸ ਆਈ ਜੀ, ਸਾਨੂੰ ਗ੍ਰਿਫਤਾਰ ਕਰਕੇ ਸਾਨੂੰ ਬੀਕਾਨੇਰ ਜੇਲ੍ਹ ਭੇਜਤਾ। ਉਹ ਮੇਰੇ ਤੇ ਪੰਥਕ ਕੇਸ, ਪਹਿਲਾ ਕੇਸ ਸੀ ਪੰਥ ਦਾ ਕੇਸ ਮੇਰੇ ਤੇ ਜੀ 83 ਚ। ਉਸ ਤੱਕ ਠੱਪਾ ਲੱਗ ਗਿਆ ਵੀ ਸੰਤ ਭਿੰਡਰਾਂ ਦੇ ਬੰਦੇ ਆ। ਠੀਕ ਹੈ, ਅਸੀਂ ਮੰਨਦੇ ਸੀ ਉਹਨਾਂ ਪੈਰੋਕਾਰਾਂ, ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਸੰਤ ਕਰਤਾਰ ਸਿੰਘ ਜੀ ਖਾਲਸਾ, ਸੰਤ ਜਰਨੈਲ ਸਿੰਘ ਜੀ, ਇਹ ਸਾਡੇ ਗੰਗਾਨਗਰ ਲਾਇਲਪੁਰ ਫਾਰਮ ਹਾਊਸ ਆਉਂਦੇ ਰਹੇ, ਮਹੀਨਾ ਮਹੀਨਾ ਦੋ ਦੋ ਮਹੀਨੇ ਕਥਾ ਕਰਦੇ ਰਹੇ ਆ।
ਸੰਤ ਜਰਨੈਲ ਸਿੰਘ।
ਹਾਂਜੀ, ਅਸੀਂ ਕਥਾ ਸੁਣਦੇ ਰਹੇ ਉੱਥੇ।
ਮਿਲੇ ਹੋਏ ਹੋ ਤੁਸੀਂ?
ਬਿਲਕੁਲ ਬਿਲਕੁਲ ਜੀ, ਪਹਿਲਾਂ ਸੀ ਆ ਕੇ। ਅੱਜ ਤਾਂ ਪ੍ਰੋਪਰ ਟੱਚ ਸੀ, ਮੈਂ ਫੈਡਰੇਸ਼ਨ ਸੀ ਉਦੋਂ ਜੀ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਅਸੀਂ ਦਰਬਾਰ ਸਾਹਿਬ ਆ ਗਏ ਜੀ ਇੱਥੇ।
1984 ਦੇ ਵਿੱਚ ਤੁਸੀਂ ਦਰਬਾਰ ਸਾਹਿਬ ਸੀ?
ਜੀ, ਮੈਂ 84 ਦਰਬਾਰ ਸਾਹਿਬ ਸੀਗਾ, ਬ੍ਰਹਮਪੁਰ ਅਖਾੜੇ ਮੇਰੀ ਡਿਊਟੀ ਸੀਗੀ ਜੀ, ਇੱਥੇ ਪਹਿਰਾ ਸਾਡਾ ਸੀਗਾ। ਭਾਈ ਦਲਵੀਰ ਸਿੰਘ ਬਿਆਸੀ ਦੇ ਅੰਡਰ ਅਸੀਂ ਇੱਥੇ ਸੇਵਾ ਨਿਭਾਉਂਦੇ ਸੀ ਜੀ। ਗੰਗਾਨਗਰ ਦੇ ਕਾਫੀ ਸਿੰਘ ਸੀਗੇ ਇੱਥੇ ਜੀ।
ਹੂੰ ਹੂੰ ਹੂੰ।
ਦੋ ਸਾਡੇ ਸਿੰਘ ਸ਼ਹੀਦ ਹੋ ਗਏ ਸੀਗੇ ਆਪਰੇਸ਼ਨ ਬਲੂ ਸਟਾਰ 'ਚ, ਤੇ ਪੰਜ ਅਸੀਂ ਗ੍ਰਿਫਤਾਰ ਹੋ ਗਏ, ਇੱਕ ਫਿਰ ਜੋਧਪੁਰ ਜੇਲ੍ਹ ਸ਼ਹੀਦ ਹੋ ਗਿਆ ਜੀ।
ਤੁਹਾਡੀ ਗ੍ਰਿਫਤਾਰੀ ਕਦੋਂ ਹੁੰਦੀ?
6 ਜੂਨ ਨੂੰ ਜੀ।
6 ਜੂਨ।
ਹਾਂਜੀ।
ਤੁਹਾਨੂੰ ਪਤਾ ਲੱਗ ਗਿਆ ਸੀ ਸੰਤ ਸ਼ਹੀਦ ਹੋ ਗਏ ਉਦੋਂ?
ਜੀ ਜੀ।
ਸੰਤਾਂ ਦੇ ਸ਼ਹੀਦੀ ਤੋਂ ਬਾਅਦ ਵਿੱਚ ਗ੍ਰਿਫਤਾਰੀ ਹੁੰਦੀ ਹੈ।
ਬਿਲਕੁਲ।
ਕੀ ਮਨ 'ਚ ਖਿਆਲਾਤ ਆਏ ਜਦੋਂ ਪਤਾ ਲੱਗਾ ਕਿ ਸੰਤ ਸ਼ਹੀਦ ਹੋ ਗਏ?
ਉਦੋਂ ਤਾਂ ਹਾਲਾਤ ਪਹਿਲੇ ਕਿਤੇ ਇਹਨਾਂ ਨੇ ਸੋਚਿਆ ਸੀਗਾ ਵੀ ਇਸ ਤਰ੍ਹਾਂ ਦੀ ਲੜਾਈ ਹੋ ਸਕਦੀ ਹੈ। ਤੁਸੀਂ ਦੇਖੋ ਜੀ,
ਉਹ ਲੜਾਈ ਜੋ ਹੋਇਆ ਸੀ, ਤੁਸੀਂ ਅੱਖੀਂ ਡਿੱਠਾ ਵੇਖਿਆ ਸਾਰਾ ਕੁਝ?
ਜੀ ਜੀ। ਮੈਂ ਕਹਿੰਦਾ ਜੀ, ਉੱਥੇ ਨਾ ਕੋਈ ਹਥਿਆਰ ਨਹੀਂ ਲੜੇ। ਉਸ ਟਾਈਮ SLR ਵੀ ਸਿੰਗਲ ਫਾਇਰ ਹੁੰਦੀ ਸੀ, ਹੁਣ ਤਾਂ SLR dust ਮਾਰਨ ਲੱਗੇ ਨਾਲ ਮਿਲ ਗਿਆ ਨਾ ਜੀ। ਪਹਿਲਾਂ ਸਿੰਗਲ ਫਾਇਰ ਹੁੰਦੀ ਸੀਗਾ, 303 ਦੇ ਰਾਈਫਲਾਂ ਹੁੰਦੀਆਂ ਸੀ। ਜਿਹੜੇ ਲੜੇ ਉੱਥੇ ਨਾ ਸਿਰਫ ਜਜ਼ਬਾ ਲੜਿਆ, ਉੱਥੇ ਹਥਿਆਰ ਨਹੀਂ ਲੜੇ ਜੀ। ਟੈਂਕਾਂ ਦਾ ਤੇ 303 ਦਾ ਕੀ ਮੁਕਾਬਲਾ ਹੁੰਦਾ ਜੀ?
ਕੀ ਮੁਕਾਬਲਾ ਸੀ?